ਇਹਨੇ ਇੱਕ ਬੰਦਾ ਨਾ ਬਿਲਕੁਲ ਚੇਹਰਾ ਜਿਹਾ ਢਲਿਆ ਮਰੀਲ ਜਿਆ ਕੰਮ ਕਰਨ ਨੂੰ ਦਿਲ ਨਾ ਕਰੇ ਢਿੱਲੜ ਜਿਆ ਆਲਸੀ ਤੇ ਉਹਦੇ ਘਰ ਇੱਕ ਮਹਾਤਮਾ ਚਲਾ ਗਿਆ ਵੇਖਿਆ ਮਰੀਲ ਜਿਆ ਜੀ ਕੁਛ ਨਹੀਂ ਪਸ਼ੂ ਵੀ ਉਹਦੇ ਬਲਦ ਵੀ ਮੱਝਾਂ ਵੀ ਮਾੜੀਆਂ ਮਾੜੀਆਂ ਜੀਆਂ ਉਹਨੇ ਜੋਤਸ਼ੀਆਂ ਵਾਲੇ ਕੱਪੜੇ ਪਾਏ ਮਹਾਤਮਾ ਉਹਦਾ ਅਸਰ ਲੈ ਕੇ ਚੰਗਾ ਜੋਤਸ਼ੀ ਉਹਦੇ ਘਰ ਚਲਾ ਗਿਆ ਉਹਨੇ ਵੇਖ ਲਿਆ ਉਹ ਪੁੱਛਦਾ ਵੀ ਕਾਕਾ ਇਹ ਕੀ ਤੇਰੇ ਘਰ ਚ ਕਹਿੰਦਾ ਪੁੱਛੋ ਕੋਈ ਨਾ ਕਿਸੇ ਕੰਮ ਚ ਬਰਕਤ ਹੀ ਦੀ ਪੈਂਦੀ ਪਸ਼ੂ ਵੀ ਮਾਰੇ ਉਹਨੇ ਸੋਚ ਲਿਆ ਵੀ ਜੇ ਬਰਕਤ ਨਾ ਪੈਂਦੀ ਹੋਵੇ ਡੰਗਰਾਂ ਦੇ ਤੇ ਚਾਰ ਹੱਡ ਚਾਹੀਦੇ ਨੇ ਮਾਸ ਮੂਸੀ ਤੇ ਕਪਾਂਦੇ ਕੋਈ ਨਹੀਂ ਪੱਠੇ ਕਹਿੰਦਾ ਜੀ ਮੈਂ ਹੱਥ ਦੇਖਣਾ ਉਹ ਮਹਾਤਮਾ ਕਹਿੰਦਾ ਹੈ ਜੋਤਸ਼ੀ ਨਹੀਂ ਸੀ ਉਹਨੇ ਹੱਥ ਦੇਖਿਆ ਕਹਿੰਦਾ ਜੀ ਦੱਸੋ ਉਹ ਵੇਖ ਕੇ ਕਹਿੰਦਾ ਵੀ ਤੇਰੇ ਨਾਲ ਨਾ ਸੂਰਜ ਦੇਵਤਾ ਨਾਰਾਜ਼ ਹੋ ਗਏ ਸੂਰਜ ਦੇਵਤਾ ਤੇਰੇ ਤੇ ਨਾਰਾਜ਼ ਏ ਉਹ ਕਹਿੰਦਾ ਫਿਰ ਖੁਸ਼ ਕਿਵੇਂ ਹੋਵੇ ਕਹਿੰਦੇ ਮੈਂ ਸੂਰਜ ਨੂੰ ਪੁੱਛ ਲੈਣਾ ਉਹਨੇ ਚਲੋ ਅੱਖਾਂ ਬੰਦ ਕਰ ਲਈਆਂ ਪੁੱਛਣਾ ਕੀ ਸੀ ਉਹਨੇ ਅੱਖਾਂ ਬੰਦ ਕਰਕੇ ਗਿਆ ਵੀ ਸੂਰਜ ਦੇਵਤਾ ਖੁਸ਼ ਹੋ ਜਾਣਗੇ ਉਹ ਬੰਦਾ ਨਾਲ ਹੀ ਕਹਿੰਦਾ ਬਾਬਾ ਜੀ ਆਪਾ ਦੱਸੋ ਮੈਨੂੰ ਕੀ ਕਹਿੰਦਾ ਆਪਾਏ ਵੇ ਸੂਰਜ ਚੜਦਿਆਂ ਸਾਰ ਤੂੰ ਉੱਠ ਪੈਣਾ ਤੇ ਜਿਹੜਾ ਕੰਮ ਤੈਨੂੰ ਟਕਰੇ ਤੂੰ ਕਰੀ ਜਾਣਾ ਤੇ ਸੂਰਜ ਕਹਿੰਦਾ ਜਿੰਨੀ ਦਰ ਤੱਕ ਮੈਂ ਨਹੀਂ ਸੌਂਦਾ ਇਹਨੇ ਸੌਣਾ ਨਹੀਂ ਦੇਖੋ ਤਰੀਕਾ ਕੀ ਬੰਦਾ ਆਲਸੀ ਸੀ ਉਨੇ ਕਹੇ ਵੀ ਜਿੰਨੀ ਦੇਰ ਤੱਕ ਜਿਹੜਾ ਕੰਮ ਤੈਨੂੰ ਟੱਕਰੇ ਤੂੰ ਉਹ ਹੀ ਕਰ ਲੈ ਟੱਕਰੇ ਸਮਝ ਜਿਹੜਾ ਕੰਮ ਮਿਲੇ ਉਹ ਹੀ ਕਰਨਾ ਤੇ ਸੂਰਜ ਕਹਿੰਦਾ ਮੈਂ ਇਹਦੇ ਵਰਕ ਤਾਂ ਪਾਵਾਂਗਾ ਖੁਸ਼ ਹੋਵਾਂਗਾ ਜਿੰਨੋਂ ਮੈਂ ਆਲੋਪਣਾ ਉਦੋਂ ਮੰਜੇ ਤੇ ਪੈਣਾ ਪਰ ਉਦੋਂ ਸੌਂ ਜਾਏ ਵੇਖੋ ਕਮਾਲ ਕਰ ਗਿਆ ਨਾ ਉਹ ਜਦੋਂ ਮੈਂ ਆਲੋਪ ਪਾਵਾਂ ਉਦੋਂ ਵੀ ਸੌਂ ਜਾ ਮੰਜੇ ਤੇ ਤੇ ਸਵੇਰੇ ਮੇਰੇ ਉੱਠਣ ਤੋਂ ਪਹਿਲਾਂ ਉੱਠਿਆ ਹੋਵੇ ਉਹਨੇ ਕਿਹਾ ਜੀ ਬਾਬਾ ਜੀ ਕੱਲ ਨੂੰ ਹੁਣ ਚੇਤੇ ਰੱਖੋ ਸਵਕਤ ਤੇ ਬੰਦਾ ਉੱਠਣ ਲੱਗ ਪਿਆ ਅੱਗੇ 10 ਵਜੇ ਉੱਠਦਾ ਸੀ ਉਹਨੇ ਸਪੰਦੇ ਆਸਾਰ ਵੇਖਿਆ ਜੀ ਘਰ ਦੇ ਵਿੱਚ ਖਿਲਰਿਆ ਖੁੱਲਿਆ ਸਮਾਨ ਇਕੱਠਾ ਕੀਤਾ ਉਹਨੇ ਕਿਹਾ ਵੀ ਅਜੇ ਤਾਂ ਸੂਰਜ ਹੈਗਾ ਆੜ ਸ਼ਾਂਗਲ ਲੱਗ ਪਿਆ ਗੋਡੀ ਕਰਨ ਲੱਗ ਪਿਆ ਘਾਹ ਪਟਣ ਲੱਗ ਪਿਆ ਬਲਦਾਂ ਨੂੰ ਚਾਰਨ ਲੱਗ ਪਿਆ ਨਿਵਾਨ ਲੱਗ ਪਿਆ ਮਹੀਨੇ ਕ ਬਾਅਦ ਉਹ ਆਤਮਾ ਫੇਰ ਆਏ ਉਹ ਵੇਖਿਆ ਤੇ ਚਿਹਰਾ ਦਗਦਾ ਕਰਦਾ ਬੰਦਾ ਰਿਸ਼ਤ ਪੁਸ਼ਤ ਡੰਗਰ ਵੀ ਚੰਗੇ ਘਰ ਵੀ ਖੁਸ਼ੀਬਾਹਰ ਖੇਤਾਂ 'ਚ ਫੇਰਾ ਮਾਰ ਕੇ ਆਇ ਤੇ ਲੈਣਾ ਬੈਣਾ ਉਹਨੇ ਕਿਹਾ ਜੀ ਇੱਥੇ ਮਾਲ ਚੂਜਾ ਬੰਦਾ ਰਹਿੰਦਾ ਉਹ ਕਹਿੰਦਾ ਮੈਂ ਜੀ ਮੈਂ ਹੀ ਸਾਂ ਉਹ ਕਹਿੰਦਾ ਜੋਤਸ਼ੀ ਮੈਂ ਬਣਿਆ ਸੀ ਮੈਂ ਜੋਤਸ਼ੀ ਕੋਈ ਨਹੀਂ ਸੀ ਮੈਨੂੰ ਪਛਾਣੇ ਕਹਿੰਦਾ ਅਸਲ 'ਚ ਤੂੰ ਸ ਹੈ ਆਲਸੀ ਤੂੰ ਉਦਮ ਨਹੀਂ ਕਰਦਾ ਸਮਾਉਣਾ ਤੋਂ ਨਾਰਾਜ਼ ਹੋ ਜਾਂਦਾ ਜਿਹੜੇ ਸਮੇਂ ਦੀ ਕਦਰ ਨਹੀਂ ਕਰਦੇ ਉਹ ਕਹਿੰਦਾ ਮੈਂ ਸੂਰਜ ਦੀ ਉਦਾਹਰਣ ਦਿੱਤੀ ਸੀ ਨਾਰਾਜ਼ ਹੋ ਜਾਂਦਾ ਸਮਾਉਣਾ ਤੋਂ ਕਿਉਂਕਿ ਸਮਾਂ ਵੀ ਉਹਨਾਂ ਦੀ ਕਦਰ ਕਰਦਾ ਜਿਹੜੇ ਸਮੇਂ ਦੀ ਕਦਰ ਕਰਦੇ ਆ